ਦੋ ਸ਼ਹਿਜ਼ਾਦੇ ਤੇ ਦੋ ਜੰਝਾਂ। ਹਜ਼ਾਰਾਂ ਵਰ੍ਹੇ ਗੁਜ਼ਰ ਗਏ, ਪਰ ਕਿੱਸੇ, ਕਿੱਸੇ ਅੱਜ ਵੀ ਗੂੰਜਦੇ ਨੇ। ਗੂੰਜਣ ਵੀ ਕਿਉਂ ਨਾ? ਤਕਰੀਬਨ 5 ਲੱਖ ਲੋਕ ਬੁਲਾਏ ਸੀਗੇ ਇੱਕ ਜੰਝ 'ਚ ਤੇ ਦੂਜੀ 'ਚ 800 ਦੇ ਕਰੀਬ। ਇੱਕ ਲਾਹੌਰ ਤੇ ਅੰਮ੍ਰਿਤਸਰ ਨਾਲ ਰਿਲੇਟਿਡ ਹੈ ਤੇ ਦੂਜੀ ਰਾਜਪੂਤਾਨੇ ਤੇ ਬਠਿੰਡਾ ਦੇ ਨਾਲ। ਫਰਕ ਇਹ ਹੈ ਕਿ ਇੱਕ 'ਚ ਖੁਸ਼ੀ ਖੇੜੇ ਹੁੰਦੇ ਰਹੇ ਤੇ ਦੂਜੀ 'ਚ ਕਤਲੇਆਮ। ਭਾਲਦੇ ਆਂ ਦੋਵਾਂ ਬਰਾਤਾਂ ਦੀਆਂ ਪੈੜਾਂ। ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੀ ਖੁਆਇਸ਼ ਸੀਗੀ ਕਿ ਉਹਨਾਂ ਦੇ ਪੋਤਰੇ ਕੰਵਰ ਨੌਨਿਹਾਲ ਸਿੰਘ ਦੀ ਜੰਝ ਲਾਹੌਰ ਤੋਂ ਨਹੀਂ, ਗੁਰੂ ਦੀ ਨਗਰੀ ਅੰਮ੍ਰਿਤਸਰ ਤੋਂ ਢੁੱਕੇ। ਜੰਝ ਚੜ੍ਹਨ ਤੋਂ ਪਹਿਲਾਂ ਕੋਈ 5 ਕੁ ਲੱਖ ਬੰਦਾ ਵਿਆਹ 'ਚ ਸ਼ਾਮਲ ਹੋਣ ਦੇ ਲਈ 6 ਮਾਰਚ 1837 ਨੂੰ ਲੋਢਾ ਵੇਲਾ ਤੋਹਫੇ ਤੰਬੋਲ ਪੇਸ਼ ਹੋਈ। 7 ਮਾਰਚ ਨੂੰ ਮਹਾਰਾਜਾ ਸਾਹਿਬ ਨੇ ਸਾਹਿਬਜ਼ਾਦਿਆਂ ਤੇ ਹੋਰ ਪਤਵੰਤਿਆਂ ਦੇ ਨਾਲ ਸ੍ਰੀ ਦਰਬਾਰ ਸਾਹਿਬ 'ਚ ਮੱਥਾ ਟੇਕਿਆ। ਨੌਨਿਹਾਲ ਸਿੰਘ ਨੂੰ ਸਿਹਰਾ ਬੰਨ੍ਹਿਆ ਤੇ ਲੋਢੇ ਵੇਲੇ ਜੰਝ ਚੱਲ ਪਈ ਅਟਾਰੀ ਵੱਲ। ਅੰਮ੍ਰਿਤਸਰ ਤੋਂ ਅਟਾਰੀ ਤੱਕ ਮਹਾਰਾਜਾ ਦੇ ਜਰਨੈਲ ਸ਼ਾਮ ਸਿੰਘ ਅਟਾਰੀ ਵਾਲਾ ਦੀ ਅਟਾਰੀ ਵੱਲ ਲੱਖਾਂ ਦੀ ਗਿਣਤੀ। ਮਹਾਰਾਜਾ ਨੇ ਪ੍ਰਾਹੁਣਿਆਂ ਦੇ ਹਾਥੀਆਂ ਤੇ ਰੁਪਈਆਂ ਦੀਆਂ ਥੈਲੀਆਂ ਰਖਵਾਈਆਂ। ਮੀਂਹ ਵਰ੍ਹਦਾ ਗਿਆ ਰੁਪਈਆਂ ਦਾ। ਸ਼ਾਮ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ 101 ਸੋਨੇ ਦੀਆਂ ਮੋਹਰਾਂ ਤੇ ਪੰਜ ਘੋੜੇ ਦਿੱਤੇ ਤੇ ਬਰਾਤ ਕੰਵਰ ਸਰਦਾਰ ਦੀ ਹਵੇਲੀ 'ਚ ਦਾਖਲ ਹੋ ਗਈ। ਰਾਤੀਂ ਵਿਆਹ ਦੀ ਰੀਤ, ਫਿਰ ਜਸ਼ਨ ਤੇ ਆਤਿਸ਼ਬਾਜ਼ੀ। ਤੇ ਓਧਰ ਜੈਸਲ ਮਹਾਰਾਵਲ ਦੇਸ ਰਾਏ ਤੋਂ ਤੀਜੀ ਚੌਥੀ ਪੁਸ਼ਤ, ਵਿਜੇ ਰਾਏ ਦਾ ਸ਼ਹਿਜ਼ਾਦਾ ਦੇਵ ਰਾਏ, ਉਹਦੀ ਜੰਝ ਢੁੱਕੀ ਸੀ ਰਾਜਪੂਤਾਨੇ ਦੇ ਪਨੋਟ ਤੋਂ, ਬੜੀਆਂ ਖੁਸ਼ੀਆਂ ਤੇ ਖੇੜੇ ਦੇ ਨਾਲ। ਤਕਰੀਬਨ 800 ਬਰਾਤੀ ਚੱਲ ਪਏ ਉੱਥੋਂ ਬਠਿੰਡਾ ਵੱਲ, ਊਠ ਘੋੜਿਆਂ ਤੇ। ਲੰਬਾ ਵਾਇਆ ਸੀ ਤੇ ਪੁੱਜ ਗਏ ਬਠਿੰਡਾ ਕਿਲ੍ਹੇ 'ਚ। ਇੱਧਰ ਅਟਾਰੀ 'ਚ ਸ਼ਾਮ ਸਿੰਘ ਅਟਾਰੀ ਵਾਲਾ ਦੀ ਧੀ ਬੀਬੀ ਨਾਨਕੀ ਦਾ ਵਿਆਹ। ਮਹਾਰਾਜਾ ਨੇ ਖੈਰ ਖੈਰਾਤ ਵੰਡੀ। 5 ਮੀਲ ਦਾ ਦਾਇਰਾ, 80 ਦਰਵਾਜ਼ੇ, ਹਰ ਦਰਵਾਜ਼ੇ ਤੇ ਖਜ਼ਾਨਚੀ, ਕੀ ਆਦਮੀ ਕੀ ਜਾਨਵਰ, ਇੱਕ ਇੱਕ ਰੁਪਇਆ ਹਰੇਕ ਨੂੰ ਦੇਈ ਜਾਂਦੇ। ਖੈਰਾਤ ਤੇ ਖਰਚ ਕੀਤਾ ਤਕਰੀਬਨ 20 ਲੱਖ ਰੁਪਏ। ਹੁਣ ਲੋਢਾ ਵੇਲਾ ਹੋ ਗਿਆ। ਖੱਟ ਦਾ ਵਿਹਾਰ ਦੇਖਣ ਲਈ ਮਹਾਰਾਜਾ ਸਾਹਿਬ ਖੁਦ ਗਏ। ਸਮਾਨ ਰੱਖਿਆ ਪਿਆ ਸੀ, 11 ਜੋੜੇ ਤਿਓਰ ਤੇ ਬਿਓਰ, ਚਾਰ ਸੋਨੇ ਜੜੇ ਕਪੜੇ ਦੇ ਜੋੜੇ, 11 ਹਾਥੀ ਵੀ, 101 ਘੋੜੇ, 101 ਮੱਝਾਂ ਤੇ 101 ਗਊਆਂ, 101 ਬੱਕਰੀਆਂ ਵੀ ਤੇ 500 ਜੋੜੇ ਕਸ਼ਮੀਰੀ ਦੁਸ਼ਾਲੇ, ਹੀਰੇ, ਜਵਾਹਰਾਤ, ਜੇਵਰ, ਸੋਨੇ ਦੇ ਭਾਂਡੇ, ਬਹੁਤ ਕੁਝ ਬੀਬੀ ਨਾਨਕੀ ਦੇ ਲਈ ਦਾਜ। ਨਾਲ ਹੀ ਸਰਦਾਰ ਸ਼ੇਰ ਸਿੰਘ ਅਟਾਰੀ ਵਾਲਾ ਨੇ ਮਹਾਰਾਜਾ ਰਣਜੀਤ ਸਿੰਘ, ਸਾਹਿਬਜ਼ਾਦਾ ਖੜਕ ਸਿੰਘ, ਕੰਵਰ ਨੌ ਨਿਹਾਲ ਸਿੰਘ, ਕੰਵਰ ਸ਼ੇਰ ਸਿੰਘ, ਦੂਜੇ ਸਾਹਿਬਜ਼ਾਦੇ ਤੇ ਸਰ ਹੈਨਰੀ ਫੋਨ, ਉਹਨਾਂ ਦਾ ਸਟਾਫ ਤੇ ਪਤਵੰਤਿਆਂ ਨੂੰ ਬਹੁਮੁੱਲੀਆਂ ਪੁਸ਼ਾਕਾਂ ਦਿੱਤੀਆਂ। ਉਸ ਵਕਤ ਜਿਹੜਾ ਸ਼ਾਦੀ ਤੇ ਖਰਚ ਆਇਆ ਸੀ, ਉਹ ਸੀਗਾ ਤਕਰੀਬਨ 15 ਲੱਖ ਰੁਪਏ। ਇੱਧਰ ਬਠਿੰਡਾ 'ਚ ਇਹ ਜੰਜ ਵੀ ਰਾਤ ਵਕਤ ਪੁੱਜੀ। ਬਾਹਰ ਕੈਂਪ ਸੀਗਾ, ਉੱਥੇ ਲੈ ਗਈ ਜੰਜ। ਕੁਝ ਰੀਤ ਰਿਵਾਜ ਹੋਈ, ਜੰਜ ਦੀ ਪਹਿਲੀ ਰੋਟੀ ਖਾਣ ਦਾ ਵਕਤ ਆ ਗਿਆ। ਚੱਲ ਪਏ ਜਾਂਝੀ ਪਹਿਲੀ ਰੋਟੀ ਖਾਣ ਦੇ ਲਈ ਕਿਲ੍ਹੇ ਦੇ ਵੱਲ, ਪਰ ਸ਼ਹਿਜ਼ਾਦਾ ਦੇਵਰਾਜ ਕਿਲ੍ਹੇ ਦੇ ਬਾਹਰ ਹੀ ਖੜ੍ਹ ਗਏ ਕੁਝ ਭੱਟੀਆਂ ਤੇ ਹੋਰ ਵੱਡਿਆਂ ਦੇ ਨਾਲ। ਬਰਾਤ ਪੰਡਾਲ ਤੱਕ ਪੁੱਜੀ ਤਾਂ ਕਿਲ੍ਹੇ ਬੰਦ ਤੇ ਸ਼ੁਰੂ ਹੋ ਗਿਆ ਕਤਲੇਆਮ। ਜਿਹੜੇ ਜਾਂਝੀ ਅੰਦਰ ਸੀਗੇ, ਲਹੂ ਲੁਹਾਨ ਕਤਲ ਕਰ ਦਿੱਤੇ ਗਏ ਸਾਰੇ। ਉਧਰ ਅਟਾਰੀ ਤੋਂ ਬਰਾਤ ਚੱਲ ਪਈ ਲਾਹੌਰ ਵੱਲ। ਦੂਜਾ ਦਿਨ ਹੋਇਆ, ਸ਼ਾਲੀਮਾਰ ਬਾਗ, ਵੱਡੇ ਭੋਜ ਦਾ ਇੰਤਜ਼ਾਮ, ਮਹਿਮਾਨ ਨਵਾਜ਼ੀ ਹੋਈ। ਫਿਰ ਮਹਾਰਾਜਾ ਨੇ ਸਰ ਹੈਨਰੀ ਫੇਨ ਨੂੰ ਆਪਣੀ ਫੌਜ ਦਿਖਾਈ। 18,000 ਜਵਾਨ, ਅਸਲਾ, ਚੰਗੇ ਕੱਪੜੇ, ਜਵਾਹਰਾਤ ਵੀ ਦਿਖਾਏ। 22 ਮਾਰਚ 1837 ਨੂੰ ਹੋਲੀ ਸੀਗੀ। ਸਰ ਹੈਨਰੀ ਨੇ ਹੋਲੀ ਮਨਾਈ। ਮਹਾਰਾਜਾ ਨੇ ਇੱਕ ਹਾਥੀ, ਕਈ ਘੋੜੇ, ਸੁੰਦਰ ਦੁਸ਼ਾਲਾਂ ਤੇ ਤਲਵਾਰਾਂ ਭੇਟ ਕੀਤੀਆਂ ਸਰ ਹੈਨਰੀ ਨੂੰ। ਤੇ ਲਾਹੌਰ ਦਰਬਾਰ ਦੇ ਜਰਨੈਲ ਤੋਂ ਸ਼ਾਹੀ ਪਰਿਵਾਰ ਦਾ ਰਿਸ਼ਤੇਦਾਰ ਬਣ ਗਿਆ ਸੀ ਸ਼ਾਮ ਸਿੰਘ ਅਟਾਰੀ ਵਾਲਾ। ਉਹਨਾਂ ਵੀ ਸਮਾਗਮ ਕਰਵਾਇਆ, ਉਹ ਕਰਵਾਇਆ ਸੀ ਕਸੂਰ ਦੇ ਵਿੱਚ।
اک ویاہ ਤਾਂ ਖੁਸ਼ੀਆਂ ਤੇ ਖੇੜਿਆਂ ਦੇ ਨਾਲ ਹੋ ਗਿਆ, ਪਰ ਓਧਰ ਭੱਟੀਆਂ ਦੀ ਬਰਾਤ ਕਤਲ ਕਿਉਂ ਕੀਤੀ ਗਈ? ਕੀ ਵੈਰ ਸੀ ਉਹਨਾਂ ਦਾ? ਫਰੋਲਦੇ ਹਾਂ ਉਹ ਖੂਨੀ ਵਰਕੇ। ਬੁਖਾਰੇ ਦਾ ਬਾਦਸ਼ਾਹ ਜਿੱਤ ਗਿਆ ਸੀ ਜਦੋਂ ਭੱਟੀਆਂ ਤੋਂ, ਬਠਿੰਡਾ ਤੇ ਭਟਨੇਰ ਦਾ ਇਲਾਕਾ ਬਰਾਹ ਰਾਜਪੂਤਾਂ ਦੇ ਹਵਾਲੇ ਕਰ ਗਿਆ ਸੀ। ਉਸ ਵਕਤ ਤੋਂ ਜਾਰੀ ਸਨ ਭੱਟੀਆਂ ਤੇ ਬਰਾਹਾਂ ਦੇ ਝਗੜੇ ਝੇਲੇ। ਤਨੂਟਗੜ੍ਹ ਬਹੁਤ ਦੂਰ ਸੀਗਾ ਬਠਿੰਡਾ ਤੋਂ, ਫਿਰ ਵੀ ਰੇਗਿਸਤਾਨ ਇਲਾਕੇ ਪਿੱਛੇ ਲੜਦੇ ਰਹਿੰਦੇ। ਪਰ ਬਰਾਹ ਰਾਜਪੂਤ ਜਾਣ ਗਿਆ, ਪਤਾ ਲੱਗ ਗਿਆ ਉਹਨਾਂ ਨੂੰ ਕਿ ਉਹ ਭੱਟੀਆਂ ਨੂੰ ਜਿੱਤ ਨਹੀਂ ਸਕਦੇ। ਪਰ ਕਹਿੰਦੇ ਨੇ ਕਿ ਵੈਰ ਤੇ ਮੁਹੱਬਤ ਸਭ ਕੁਝ ਜਾਇਜ਼ ਹੈ। ਬਠਿੰਡੇ ਦੇ ਰਿਹਾਇਸ਼ੀ ਬਰਾਹ ਨੇ ਆਪਣੀ ਲੜਕੀ ਦਾ ਰਿਸ਼ਤਾ ਬਨੂਟ ਪਤੀ ਭੱਟੀਆਂ ਦੇ ਮਸ਼ਹੂਰ ਰਾਓ ਵਿਜੇ ਰਾਓ ਦੇ ਸ਼ਹਿਜ਼ਾਦੇ ਦੇਵਰਾਜ ਨੂੰ ਕਰਤਾ, ਬਦਲਾ ਲੈਣ ਦੇ ਲਈ। ਤਾਂ ਹੀ ਕੀਤਾ ਸੀਗਾ ਉਸ ਬਰਾਤ ਦਾ ਕਤਲੇਆਮ। ਪਰ ਦੇਵਰਾਜ ਬਚ ਗਿਆ, ਕੈਂਪ ਦੇ ਬਾਹਰ ਸੀਗਾ ਉਹ। ਚੀਕ ਚਿਹਾੜਾ ਤਾਂ ਪੈ ਗਿਆ। ਉਹਨਾਂ ਦਾ ਇੱਕ ਨੌਕਰ ਸਾਂਢਣੀ ਤੇ ਚੜ੍ਹਾ ਕੇ ਲੈ ਗਿਆ ਉਹਨਾਂ ਨੂੰ, ਸ਼ਹਿਜ਼ਾਦੇ ਨੂੰ, ਤੇ ਭਜਾ ਕੇ ਲੈ ਗਿਆ ਬਨੋਟ ਵੱਲ। ਬਰਾਹਾਂ ਨੂੰ ਖਬਰ ਲੱਗੀ ਕਿ ਸ਼ਹਿਜ਼ਾਦਾ ਤਾਂ ਭੱਜ ਗਿਆ। ਫਿਰ ਉਹਨਾਂ ਕੀ ਕੀਤਾ ਕਿ ਸ਼ਹਿਜ਼ਾਦੇ ਨੂੰ ਫੜਨ ਦੇ ਲਈ 17 ਸਵਾਰ ਮਗਰ ਦੌੜਾਏ, ਪਰ ਦੇਵਰਾਜ ਸੀ ਜਿਹੜਾ, ਜਾਂ ਦੇਵਰਾਓ ਸੀ ਜਿਹੜਾ, ਉਹ ਹੱਥ ਨਾ ਆਇਆ। ਪੈਂਡਾ ਕਾਫੀ ਲੰਬਾ ਸੀਗਾ ਤੇ ਰਾਹ ਦੇ ਵਿੱਚ ਇੱਕ ਬ੍ਰਾਹਮਣ ਮਿਲਿਆ ਉਹਨਾਂ ਨੂੰ, ਦੇਵਦੱਤ। ਸ਼ਹਿਜ਼ਾਦੇ ਨੂੰ ਉਹਦੇ ਸਪੁਰਦ ਕਰਤਾ ਨੌਕਰ ਨੇ। ਬ੍ਰਾਹਮਣ ਬੜਾ ਸਿਆਣਾ ਸੀਗਾ। ਉਹਨੇ ਕੀ ਕੀਤਾ ਕਿ ਦੇਵਰਾਜ ਨੂੰ ਬ੍ਰਾਹਮਣ ਵਾਲਾ ਲਿਬਾਸ ਪਾਤਾ, ਬਈ ਪਤਾ ਨਾ ਲੱਗੇ ਕਿ ਦੇਵਰਾਜ ਸ਼ਹਿਜ਼ਾਦਾ ਹੈ ਜਾਂ ਬ੍ਰਾਹਮਣ। ਨਾਲ ਰਲਾ ਲਿਆ ਉਸਨੇ ਸ਼ਹਿਜ਼ਾਦੇ ਨੂੰ ਤੇ ਤੁਰ ਪਏ। ਬੜੀ ਢੂੰਡ ਭਾਲ ਕੀਤੀ ਬਰਾਹਾਂ ਨੇ, ਪਰ ਸ਼ਹਿਜ਼ਾਦਾ ਹੱਥੀਂ ਨਾ ਆਇਆ। ਤੇ ਫਿਰ ਬਰਾਹਾਂ ਨੇ ਭੱਟੀਆਂ ਦੀ ਰਾਜਧਾਨੀ ਤਨੂਟਗੜ੍ਹ ਨੂੰ ਲੁੱਟਿਆ ਤੇ ਬਰਬਾਦ ਕਰ ਦਿੱਤਾ। ਫਿਰ ਕੀ ਬਣਿਆ ਸ਼ਹਿਜ਼ਾਦੇ ਦਾ, ਜਾਣਦੇ ਹਾਂ ਉਹ ਸਫ਼ਰਨਾਮਾ ਆਖਿਰ ਤੱਕ। ਸ਼ਹਿਜ਼ਾਦਾ ਜਵਾਨ ਹੋ ਗਿਆ, ਆਪਣੇ ਨਾਂ ਤੇ ਕਿਲ੍ਹਾ ਬਣਵਾਇਆ ਦੇਵਗੜ੍ਹ। ਖਿੰਡੇ ਪੁੰਡੇ ਜਿਹੜੇ ਭੱਟੀ ਸੀਗੇ, ਉਹ ਇਕੱਠੇ ਕੀਤੇ। ਭਾਰੀ ਜਸ਼ਨ। ਦੇਵਰਾਜ ਕੋਲ ਭੱਟੀਆਂ ਦਾ ਇੰਨਾ ਵੱਡਾ ਇਕੱਠ। ਭੁੱਟਾ ਨੂੰ ਬੜਾ ਗੁੱਸਾ ਆਇਆ। ਭੁੱਟਾ ਨੇ ਕਿਲ੍ਹਾ ਢਾਉਣ ਦਾ ਹੁਕਮ ਕਰਤਾ, ਪਰ ਦੇਵਰਾਜ ਦੀ ਕੋਰੀ ਨਾਂਹ, ਨਾਨਾ ਵੀ ਦੁਸ਼ਮਣ ਬਣ ਗਿਆ। ਪਰ ਉਹਨੇ ਕੀ ਕੀਤਾ ਕਿ ਨਾਨੇ ਨੂੰ ਕਿਲ੍ਹੇ ਸੰਭਾਲਣ ਦਾ ਲਾਲਚ ਦਿੱਤਾ ਤੇ ਬੁਲਾ ਲਿਆ ਆਪਣੇ ਕੋਲ।
ਪੁੱਜ ਗਿਆ ਨਾਨਾ ਵੀ ਉਹਦੇ ਕੋਲੋਂ। ਦੇਵਰਾਜ ਨੇ ਕੁੱਲ ਸਾਥੀਆਂ ਸਮੇਤ ਉਹਦਾ ਕਤਲ ਕਰਵਾ ਦਿੱਤਾ। ਫਿਰ ਦੇਵਰਾਜ ਨੇ ਭੁੱਟਾਂ ਦੇ ਇਲਾਕੇ ਤੇ ਕਬਜ਼ਾ ਕਰ ਲਿਆ। ਫਿਰ ਬਠਿੰਡੇ ਨੂੰ ਲੁੱਟਿਆ, ਇਸਤਰੀਆਂ ਦੇ ਦੁਪੱਟੇ ਤੱਕ ਖੋਹ ਲਏ। ਦੇਵਗੜ੍ਹ 'ਚ ਰਾਜਧਾਨੀ ਬਣਾਈ। ਇੱਕ ਵਾਰ ਉੱਥੇ ਇੱਕ ਜੋਗੀ ਆਇਆ, ਨੁਸਖਾ ਸੀ ਉਹਦੇ ਕੋਲੋਂ ਲੋਹੇ ਤੋਂ ਸੋਨੇ ਬਣਾਉਣ ਦਾ। ਨੁਸਖਾ ਲੈਣ ਲਈ ਰਾਓ ਨੇ ਜੋਗੀਆਂ ਵਾਲਾ ਲਿਬਾਸ ਪਾਇਆ, ਰਾਵਲ ਕਹਾਇਆ ਤੇ ਜੋਗੀਆਂ ਤੋਂ ਤਿਲਕ ਵੀ ਲਗਵਾਇਆ। ਤਕੜੀ ਫੌਜ ਬਣਾ ਲਈ ਉਹਨੇ। ਘੱਗਰ ਤੋਂ ਸਿੰਧ ਦਰਿਆ ਤੱਕ ਰਾਵਲ ਦੀ ਹਕੂਮਤ। ਇੱਕ ਦਿਨ ਜਦੋਂ ਸੱਖਰ ਭੱਖਰ ਦੀਆਂ ਪਹਾੜੀਆਂ 'ਚ ਸੀਗਾ ਇਹ, ਤਾਂ ਹੋਇਆ ਕੀ, ਚੂਨਾ ਰਾਜਪੂਤਾਂ ਨੇ ਖਤਮ ਕਰ ਦਿੱਤਾ। ਉਹਦੀ ਜ਼ਿੰਦਗੀ ਦਾ ਇਹ ਆਖਰੀ ਸਫ਼ਰ।